ਸਤਿ ਸ੍ਰੀ ਅਕਾਲ ਜੀ। ਅੱਜ ਉਹੀ ਕੱਲ੍ਹ ਵਾਲਾ ਪੰਗਾ ਕਰਕੇ ਦੇਖਣ ਲੱਗੇ, ਜਿਹੜੀ ਤਰਪਾਲ ਦੇਖ ਕੇ ਤੇ ਮਲਕੀਤ ਬਾਈ ਦੂਸਰੇ ਮੋਟਰ 'ਤੇ ਲੱਗੀ ਸੀ। ਆ ਥੈਲੀ ਲਾਤੇ, ਇੰਨੇ ਚ ਕੱਟੀਆਂ ਦਾ ਫਰਕ ਪੈ ਗਿਆ ਇੱਧਰ ਆਉਣ ਤੇ। ਇੱਕ ਰੱਸੀ ਮੈਂ ਕਿਹਾ ਥੱਲੇ ਬੰਨ ਕੇ ਦੋ ਰੱਸੀਆਂ ਬੰਨ ਦਿੰਦੇ ਆ, ਨਾਲੇ ਚੱਕਣੇ ਸੌਖੇ ਆ।
ਹਾਂਜੀ।
ਜੇ ਤਾਰ ਲਾਉਂਦੇ ਆ, ਤਾਰ ਇਕੱਠੀ ਕਰਨੀ ਔਖੀ ਆ।
ਇਕੱਠੀ ਕਰਨੀ ਔਖੀ ਹੋਣੀ ਹੈ ਇੱਕ ਜਗ੍ਹਾ।
ਉਹਦਾ ਕਟਰੂ ਦਾ ਰੋਕਣੇ ਵੀ ਇੱਧਰ ਨਾ ਆਉਣ ਗੰਦ ਪਾਉਣਾ, ਹੋਰ ਕਿਆ।
ਹਾਂਜੀ।
ਇੰਨੇ 'ਚ ਫਰਕ ਪੈ ਜਾਂਦਾ। ਹੂੰ
ਹੁਣ ਤਾਂ ਥੈਲੇ ਨਾਲੇ ਡਰਦੇ ਆ, ਫਿਰ ਆਉਂਦੇ ਨਹੀਂ ਇੱਧਰ ਨੂੰ।
ਉਹੀ ਗੱਲ ਵੀ ਥੱਲੇ ਗਲੇ ਫਰਕ ਪੈ ਜਾਂਦਾ।
ਇੱਕ ਨੀਚੇ ਰੱਸੀ ਪਾ ਦੇਣੀ, ਬਾ ਪਾਤੀ, ਬੰਨਣੀ ਰਹਿ ਗਈਆਂ ਦੋਹੇ।
ਬਸ ਰਾਹ ਕੱਢਣੇ ਇਹਦੇ ਇੱਥੇ ਦੇਖਦੇ ਆ, ਲਾ ਦੇਣਾ
ਆ ਪੁਆਇੰਟ।
ਇਹਦੇ ਵਿੱਚ ਪਾਉਣੀ ਸੌਖੀ ਆ ਰੱਸੀ।
ਰੱਸੀ।
ਹੂੰ ਰੱਸੀ ਪਾ ਕੇ ਦੋ ਇੱਧਰ ਬੰਦਾਂਗੇ, ਦੋ ਉੱਧਰ।
ਹਾਂਜੀ। ਹਾਂਜੀ।
ਖੋਲਣੀ ਤਾਂ ਜਦੇ ਪੈਣੀ, ਜਾਂ ਰੇੜੀ ਲਗਾਉਣੀ ਆ, ਹੋਰ ਤਾਂ ਕਾਸੀ ਨੂੰ ਨਹੀਂ ਲੋੜ।
ਹਾਂਜੀ, ਉਹੀ ਆ ਰੇੜੀ।
ਆਪ ਤਾਂ ਉੱਪਰ ਨੂੰ ਲੰਘ ਹੋ ਜਾਣਾ।
ਰੇੜੀ ਨੂੰ ਇਹ ਆ, ਰੇੜੀ ਲੰਘਣੀ ਆ ਬਸ ਇੱਕ।
ਹਾਂ, ਗੋਹੇ ਵਾਲੀ ਕੱਖਾਂ ਵਾਲੀ ਤਾਂ ਉੱਧਰ ਨੂੰ ਲੰਘੀ ਜਾਣੀ, ਉਹ ਵੀ ਇੱਕ ਵਾਰੀ ਹੋ ਜਾਣੀ, ਉੱਤੇ ਬਾਅਦ ਤਾਂ ਫਿਰ ਅਚਾਰੇ ਆ ਜਾਣਾ ਜਾਂ ਪੰਜ ਚਾਰ ਦਿਨ ਦੇ ਮੋਟਰ ਪਰ।
ਹਾਂਜੀ। ਬਸ।
ਆਹੀ ਕੁਛ ਅੱਜ ਇਹੀ ਕੰਮ ਪਰ ਲੱਗੇ ਹੋਏ, ਸ਼ਾਮ ਨੂੰ ਦੇਖਦੇ ਕਿਆਰੀ ਨੂੰ ਵੀ ਰੱਖਦੇ ਆ ਜੇ ਟਾਈਮ ਲੱਗਿਆ।
ਹਾਂਜੀ।
ਹੂੰ ਹਾਂ
ਸਬਜ਼ੀਆਂ ਲਾ ਗਈ ਉਹ ਵੀ।
ਲਾਈਏ ਉਹਨੂੰ। ਠੀਕ ਆ, ਦੇਖਦੇ ਆ ਜੇ ਕਾਮਯਾਬ ਹੋ ਗਿਆ, ਨਹੀਂ ਫਿਰ ਤਾਰ ਲਾ ਦੂੰਗੇ।
ਉਮੀਦ ਤਾਂ ਹੈ, ਹਜੇ ਤਾਂ ਕਾਮਯਾਬੀ ਆ, ਹੁਣ ਆਈਆਂ ਤੀਆਂ ਮੁੜ ਗਈਆਂ ਦੇਖ ਕੇ।
ਨਾ ਉਹੀ ਕਹਿੰਦੀ, ਫਿਰ ਤਾਰ ਲਾ ਦੂੰਗੇ।
ਹਾਂਜੀ।
ਹੋ ਆਹੀ ਹੋਊਗਾ।
ਹਾਂਜੀ।
ਚੱਲ ਦੇਖ ਲਿਆ ਡਰਿੱਲ ਚੱਕ ਕੱਢੀਏ ਸਰਾਖ।
ਠੀਕ।
ਲਓ ਜੀ, ਹਲੇ ਤਾਂ ਇੱਕਣਾ ਲਾਤੀ ਇਹ, ਉਧਰ ਦੋ ਕੱਢਤੀਆਂ ਪੱਕੀਆਂ। ਲੋੜ ਪਈ ਬਾਅਦ ਵਿੱਚ ਤਾਰ ਲਾ ਦਾਂਗੇ ਜੇ ਤੰਗ ਕਰੂੰਗੇ, ਨਹੀਂ ਤੰਗ ਕਰੂੰਗੇ ਤਾਂ ਚੱਲੀ ਜਾਊ। ਇਹ ਚੀਜ਼ ਬਣਾਈ ਆ ਇੱਕ ਨਹੀਂ, ਮੈਂ ਕਿਹਾ ਵੀ ਫਿਰ ਤਾਰ ਲਾ ਦਾਂਗੇ ਨਾ ਬਈ ਜੇ ਥੱਲੇ ਨੂੰ ਤੰਗ ਕਰੂੰਗੀਆਂ।
ਹੁਣ ਤਾਂ ਠੀਕ ਆ, ਹੁਣ ਹੁਣ ਨਹੀਂ ਆਉਂਦੀਆਂ ਮੈਨੂੰ ਲੱਗਦਾ।
ਹੈਂ ਉਰੇ ਨੂੰ ਥੋੜਾ ਜਿਹਾ ਉੱਚਾ ਹੋ ਗਿਆ ਨਾ। ਚੱਲ ਬਾਕੀ ਦੇਖਦੇ ਆ। ਆਏ ਆ ਵੀ ਹੁਣ ਅਸੀਂ ਫ੍ਰੀ ਚ ਸਾਰਤਾ ਇਹ ਪੰਜਾਹ ਰੁਪਏ ਦੀਆਂ ਗੱਟੀਆਂ ਲਿਆ ਕੇ, ਫੇਰ ਸਾਨੂੰ ਤਾਰ ਆਰ ਜਾਲੀ ਲਿਆਉਣੀ ਪੈਣੀ। ਕੱਲੀ ਤਾਰ ਗੈਲੀ ਨਾ ਸਰਨਾ ਹੈਗਾ
ਉਹੀ ਆ।
ਵਿੱਚ ਨੂੰ ਲੰਘਣ ਤੇ।
ਹਾਂਜੀ।
ਇੱਥੇ ਕੋਈ ਰੱਖ ਦੇਵੇ ਮਾੜਾ ਜਿਹਾ, ਥੱਲੇ ਨੂੰ ਨਾ ਲੰਘੇ ਇੱਥੇ। ਇੱਥੇ ਥੱਲੇ ਨੂੰ ਲੰਘਣ ਦਾ ਡਰ ਆ। ਉੱਪਰਲੀ ਤਾਂ ਠੀਕ ਆ, ਉੱਚਾ ਏ। ਬਾਈ ਇਹਨਾਂ ਦੇ ਕਮਾਂਡਰ ਸਾਹਿਬ ਦੀ ਕੀ ਆਰਡਰ ਆ ਇੱਕ ਬੱਚੀ ਦਾ, ਬਾਕੀ ਸਾਰੇ ਸਾਊ ਆ। ਉਹ ਹੀ ਲੰਘਣਾ ਜੇ ਲੰਘਣਾ।
ਹਾਂਜੀ, ਉਹ ਪਹਿਲਾਂ ਜਾਂਦੀ ਮਗਰ ਬਾਕੀਆਂ ਨੇ ਆ ਜਾਣਾ ਜੀ।
ਉਹ ਵੀ ਤਾਂ ਮੈਂ ਕਹਿੰਦਾ ਬਾਕੀਆਂ ਸਾਰਿਆਂ ਦੇ ਮਗਰ ਆ। ਚਲੋ ਬਾਕੀ ਦੇਖਦੇ ਆ ਜੀ ਫਿਰ ਕਿਆ ਬਣਦਾ। ਹੁਣ ਸ਼ਾਮ ਨੂੰ ਛੱਡਾਂਗੇ, ਇੰਨੇ ਤਾਂ ਹੁਣ ਬੈਠੀਆਂ ਅੰਦਰ, ਸ਼ਾਮ ਨੂੰ ਦੇਖਾਂਗੇ ਵੀ ਲੰਘਦੀਆਂ ਕਿ ਨਹੀਂ। ਲੈ ਬਈ ਬਾਰਡਰ 'ਤੇ ਖੜੀਆਂ ਹੈ, ਆ ਗਈ ਦੂਈ ਵੀ, ਦੋ ਉਧਰ ਕੱਖ ਖਾਣ ਚ ਬੀਜੀ ਆ।
ਹਾਂਜੀ। ਉਹ ਇੱਧਰ ਤਾਂ ਨਹੀਂ ਆਉਂਦੀਆਂ।
ਚੁੰਗਣੀ ਨਾ ਦਿਖਾ, ਫੇਰ ਇਹਨਾਂ ਨੇ ਟੱਪਿਆ ਆਉਣਾ। ਨਾ ਦਿਖਾ, ਫੇਰ ਟੱਪਿਆ ਆਉਣਾ। ਉਹ ਦੂਈ ਨੇ ਹਲੇ ਦੇਖੀ ਨਹੀਂ ਹੈਗੀ।
ਹਜੇ ਉਹਨੂੰ ਪਤਾ ਨਹੀਂ ਲੱਗਿਆ ਵੀ ਕਿ ਰੱਜੀ ਵੀ ਆ ਦੁੱਧ ਪੀ ਕੇ।
ਪੀ ਕੇ ਹਟੀ ਹੈ ਜੀ, ਇਗਨੋਰ ਕਰਦੀਆਂ ਚੁਗਣੀ
ਹੂੰ ਚੁੰਗਣੀ ਕੇ ਟੱਪਿਆ ਹੋਣਾ, ਉਹ ਨਹੀਂ ਟੱਪਣਾ ਇਹਨਾਂ ਨੇ। ਆ ਗਈ ਵੀ ਆ ਗਈ। ਨਾ ਤੰਗ ਕਰ, ਹੁਣ ਤੇਰਾ ਟੱਪੇ ਆਉਣਾ,
ਫੇਰ ਨਹੀਂ ਆਏਗਾ।
ਬਸ ਰਹਿਣ ਦੇ, ਫਿਰੀ ਜਾਣ ਦੇ ਇੱਧਰ ਚੱਲ, ਆਪਣੇ ਆਪ ਨਹੀਂ ਟੱਪਦੀਆਂ।
ਆਪਣੇ ਆਪ ਨਹੀਂ ਆਉਂਦੀ।
ਅਬੇ ਜਾਬੇ ਤੂੰ ਹੁਣ ਲਾਲਚ ਦਊਂਗਾ ਫੇਰ ਤਾਂ ਬੰਦਾ ਕਿਤੇ ਦੇ ਕਿਤੇ ਟੱਪਦਾ। ਉਹ
ਉਹ ਤਾਂ ਪਹਿਲਾਂ ਤਾਂ ਦੂਰ ਤੇ ਉਹ ਦੇਖੀ ਗਈਆਂ ਖੜੀਆਂ, ਫਿਰ ਪਹਿਲਾਂ ਨਹੀਂ ਆਈਆਂ ਨੇੜੇ।
ਉਹ ਦੇਖਦੀਆਂ ਨਹੀਂ ਵੀ ਸਾਡੇ ਵਾਸਤੇ ਕਿਆ ਲਾਇਆ ਬਈ ਇਹਨੇ। ਚੱਲ ਕੋਈ ਨਹੀਂ, ਠੀਕ ਆ, ਬਾਕੀ ਸ਼ਾਮ ਨੂੰ ਲਾਜੂ ਪਤਾ, ਫਿਰੀ ਜਾਣ ਦੇ ਘੰਟੇ ਤੱਕ ਵੀ ਕਿਆ ਭਾਅ ਬੀਤਦੀ ਆ। ਉਹ
ਹਾਂਜੀ, ਜਾਂ ਭੱਜੂਗੀਆਂ ਜ਼ਿਆਦਾ।
ਜਾਂ ਭੱਜੂਗਾ ਫਿਰ ਤਾਂ ਵਿੱਚ ਆ ਕੇ ਭੱਜਣਾ ਇਹਨਾਂ ਨੇ। ਚੱਲ ਲਿਆ ਪਾ ਦੇ ਕੱਖ। ਲਓ ਜੀ, ਇੱਕ ਥੋੜਾ ਜਿਹਾ ਗੰਨਾ ਖੜਾ ਆਪਣੇ ਕੋਲ, ਤਕਰੀਬਨ ਡੇਢ ਕੁ ਵਿੱਘੇ ਥੋਂ ਬੂਟਿਆਂ ਵਿੱਚ ਆ, ਦੂਏ ਸਾਲ ਦੇ ਵਿੱਚ ਅਠਾਸੀ ਹੈ ਤਾਂ ਬਹੁਤ ਹਲਕਾ ਏ, ਮਿਲ ਤਾਂ ਉਹ ਜਾਣਾ ਨਹੀਂ, ਪਾਵਾਂਗੇ ਡੰਗਰਾਂ ਨੂੰ ਪਸ਼ੂਆਂ ਨੂੰ। ਪਰ ਹਲੇ ਆਏ ਆ ਵੀ ਹਲੇ ਥੋੜਾ ਜਿਹਾ ਕੀਤਾ, ਮੈਂ ਕਿਹਾ ਵੀ ਹਲੇ ਇੱਕ ਮਹੀਨਾ ਜਾਂ ਵੀਹ ਪੱਚੀ ਕੁ ਦਿਨ ਤਕਰੀਬਨ ਲੰਘ ਜਵੇ। ਜੇਕਰ ਅੱਗੇ ਤੱਕ ਕਰਦੇ ਤੇ ਵੀ ਦੁਸਹਿਰੇ ਤੇ ਬਾਅਦ ਕਹਿੰਦੇ ਗੁੜ ਬਣਨਾ ਸ਼ੁਰੂ ਹੋ ਜੇ ਕਰਦਾ ਤਾ, ਵੀ ਰਸ ਪੈ ਜਾਂਦਾ ਗੰਨਾ ਦੁਸਹਿਰੇ ਤੇ ਪਾਉਣ ਲੱਗ ਜੇ ਕਰਦੇ ਤੇ। ਪਰ ਐਤਕੀ ਦੁਸਹਿਰਾ ਵੀ ਕੀਤਾ ਏ, ਤਿਉਹਾਰ ਸਾਰੇ ਹੀ ਪੈਣਾ ਏ, ਇਹਦੇ ਕਰਕੇ ਮੈਂ ਕਿਹਾ ਵੀ ਥੋੜਾ ਜਿਹਾ ਹਲੇ ਅੱਜ ਤੇ ਮਹੀਨੇ ਤੱਕ ਮੰਨੀਏ ਵੀ ਅਗਲੀ ਪੰਦਰਾਂ ਵੀਹ ਤਰੀਕ ਤੱਕ ਪਾਵਾਂਗੇ, ਉਹ ਤੇ ਬਾਅਦ ਫਿਰ ਮਹੀਨਾ ਕੁ ਪਾ ਕੇ ਫਿਰ ਕਣਕ ਬੀਜ ਦਾਂਗੇ। ਡੇਢ ਦੋ ਕੁ ਵਿੱਘੇ ਆ ਅਠਾਸੀ, ਨਾਲੇ ਤੂੜੀ ਬਾਜੂ, ਇਹਦੇ ਕਰਕੇ ਮੈਂ ਕਿਹਾ ਵੀ ਚੱਲ, ਨਹੀਂ ਤਾਂ ਜੇ ਹੁਣ ਪਾ ਦੇ ਤਾਂ ਉਹਦੀ ਜਵੀ ਬੀਜ ਹੋ ਜਾਣੀ ਸੀ, ਚਾਹੇ ਕਣਕ ਨਾ ਵੀ ਬੀਜਦੇ, ਬੂਟੇ ਛੋਟੇ ਤੇ ਦੋ ਸਾਲ ਦੇ ਜੇ ਹੋਣਾ ਕਹਾਂ। ਪਰ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਨਹੀਂ ਡੰਗਰਾਂ ਨੂੰ ਪਾਵਾਂਗੇ, ਕਿਉਂਕਿ ਹੁਣ ਤੂੜੀ ਵੀ ਇੰਨੀ ਹੈ ਨਹੀਂ, ਫਿਰ ਬੱਚਤ ਰਹੂਗੀ ਤੂੜੀ ਦੀ, ਹਰਿਆਈ ਗੱਲ ਚੱਲੀ ਜਾਊਂਗੇ ਥੋੜੀ ਜੀ, ਅਚਾਰ ਹੋ ਜੂ ਵਿੱਚੇ ਵਿੱਚੇ ਜਵੀ ਜੁਵੀ ਹੋ ਜੂ, ਹੋਰ ਕੁਛ ਹੋ ਜੂ, ਉਹ ਚ ਮਿਲਾ ਮਲੂ ਕੇ ਮੈਂ ਕਿਹਾ ਪਾ ਦਾਂਗੇ। ਬਾਕੀ ਸਾਡੇ ਏਰੀਏ 'ਚ ਵੀ ਹੁਣ ਜੀਰੀ ਦੀ ਵਢਾਈ ਕੋਈ ਕੋਈ ਟਾਮੀ ਟਾਮੀ ਸ਼ੁਰੂ ਹੋ ਗਈ। ਜਿਹੜੇ ਇੱਕ ਦੋ ਨੇ ਵੱਢੇ ਆ ਉਹ ਵੀ ਰੌਲਾ ਹੀ ਪਾਉਂਦੇ ਆ ਜੀ ਝਾੜ ਨੂੰ, ਵੀ ਉਹ ਝਾੜ ਨਹੀਂ ਹੈਗਾ। ਜਿਹੜੀ ਅਗੇਤੀ ਲੱਗੀ ਵੀ ਤੀ ਛੱਬੀ, ਉਹ ਨਹੀਂ ਝਾੜ ਦਿੰਦੀ, ਕਹਿੰਦੇ ਵੀ ਚੌਵੀ ਪੱਚੀ ਕੁ ਦਾ ਹੀ ਉਹਦਾ, ਕਿਉਂਕਿ ਜਿਹੜੀ ਅਗੇਤੀ ਆ ਜ਼ਿਆਦਾ ਛੱਬੀ ਥੋੜ੍ਹਾ ਜਿਹਾ ਝਾੜ ਨੂੰ ਡਾਊਨ ਹੋ ਜਾਂਦੀ ਆ। ਇਹੀ ਸੁਣਿਆ ਵੀ ਭਾਈ ਚੌਵੀ ਪੱਚੀ ਕੁ ਦਾ ਕਹਿੰਦੇ ਆ ਉਹ, ਬਾਕੀ ਰੱਬ ਜਾਣਦਾ। ਪਰ ਡੋਡੀ ਨਹੀਂ ਸੀ ਉਹਨਾਂ ਦੇ ਹਜੇ, ਡੋਡੀ ਵਾਲੀ ਕਿਸੇ ਨੇ ਨਹੀਂ ਵੱਢੀ, ਹੁਣ ਡੋਡੀ ਵਾਲੇ ਦਾ ਪਤਾ ਨਹੀਂ ਕਿਆ ਬਣੂਗਾ ਝਾੜ ਦਾ ਕਿਆ ਨਹੀਂ। ਪਰ ਤਹਿਲਕਾ ਮਚਾਇਆ ਪਿਆ ਡੋਡੀ ਨੇ ਇਸ ਵਾਰ ਵੀ ਪੁੱਛੋ ਨਾ, ਇੰਨੀ ਜ਼ਿਆਦਾ ਬੱਸ ਕਰਾਈ ਪਈ ਆ ਸਾਰੇ ਏਰੀਏ ਦੀ, ਸਭ ਪਾਸੇ ਦੀ।
ਚਲੋ ਦੇਖਦੇ ਆ, ਚੱਲੀ ਜਾਣੇ ਇਹ ਤਾਂ ਕੰਮ ਧੰਦੇ ਜਿਹੜੇ ਹੈਗੇ ਆ। ਜਿਹੜੀ ਚੀਜ਼ ਨੂੰ ਹੋ ਗਏ ਉਹੀ ਚੀਜ਼ ਡਾਊਨ ਹੋ ਜਾਂਦੀ ਆ। ਹੁਣ ਗੰਨੇ ਦੀ ਆ, ਉਹਦੀ ਪੇਮੈਂਟ ਰੁਕੀ ਵੀ ਆ ਜੇ ਬੰਦਾ ਗੰਨਾ ਲਾਵੇ। ਹੁਣ ਜੀਰੀ ਨੂੰ ਪਿਛਲੀ ਵਾਰੀ ਕੱਟ ਲਾ ਕੇ ਵਿਕਿਆ, ਐਤਕੀ ਜੀਰੀ ਜੇ ਵਿਕਣ ਦੇ ਚਾਂਸ ਤੇ ਕੋਈ ਹੜ੍ਹਾਂ ਨੇ ਬਰਬਾਦ ਕਰਤੀ, ਕੁਛ ਹੁਣ ਰਹਿੰਦੀ ਖੁੰਦੀ ਮੀਂਹਾਂ ਦਾ ਡੋਡੀ ਪੈ ਗਈ, ਜ਼ਿਮੀਂਦਾਰ ਕਰੇ ਵੀ ਗਿਆ। ਚਲੋ ਦੇਖਦੇ ਆ ਜੀ। ਆਹ ਬਾਜਰਾ ਵੱਢਾਂਗੇ ਹੁਣ, ਦਸ ਕੁ ਦਿਨ ਕੱਢ ਦੇਣੇ ਨੇ ਆਪਣੇ। ਖੜਾ ਏ ਉਹ ਸਿਰੇ ਤੱਕ, ਉਧਰ ਥੋੜਾ ਹੀ ਆ, ਆਹੀ ਆ ਮੂਰੇ ਮੂਰੇ। ਦੇਖ ਲਓ ਵੀ ਇੰਨਾ ਫਰਕ ਆ, ਇੱਧਰ ਕਿੱਡਾ ਕਿੱਡਾ ਹੋ ਗਿਆ, ਉਧਰ ਹੋਇਆ ਹੀ ਨਹੀਂ ਹੈਗਾ। ਚਲੋ ਕੋਈ ਨਹੀਂ, ਪੰਜ ਦਸ ਦਿਨ ਜਿਹੜੇ ਨਿਕਲੇ ਉਹੀ ਸਹੀ, ਇੰਨੇ ਕੁ ਵਿੱਚ ਲਾਹਾ ਹੀ ਆ ਜੀ। ਬਾਕੀ ਮੋਟਰਾਂ ਦੀ ਲਾਈਟ ਚੱਲਦੀ ਅੱਜ, ਚਲਾਉਣੀ ਤਾਂ ਕਿਹਨੇ ਆ ਹੁਣ ਇਹ ਟਾਈਮ। ਹੁਣ ਤਾਂ ਬੂਟਿਆਂ ਵਾਲਾ ਹੀ ਰੌਣੀ ਕਰਾਂਗੇ ਜਿੱਦਣ ਐ ਨਾ। ਉਧਰ ਰੌਣੀ ਕਰਨ ਲੱਗਿਆ ਤਾਂ ਜਵੀ ਖਾਤਰ, ਫਿਰ ਹੁਣ ਜਵੀ ਕੈਂਸਲ ਕਰਤੀ ਵੀ ਜਵੀ ਨਹੀਂ ਬੀਜਣੀ ਹੈਗੀ, ਵੀ ਕਣਕੇ ਬੀਜਾਂਗੇ, ਕਣਕੇ ਲੋਟ ਰਹੂਗੀ। ਜਵੀ ਵੀ ਵੱਢ ਕੇ ਫਿਰ ਜਗਦੀਪ ਨੇ ਪਿਛਲੇ ਸਾਲ ਜਵੀ ਬੀਜੀ ਸੀ, ਉਹ ਬਹੁਤ ਤੰਗ ਹੋਇਆ। ਕਹਿੰਦਾ ਪਹਿਲਾਂ ਤਾਂ ਟਾਲ ਵੱਢਣੇ ਨੂੰ ਨਹੀਂ ਕੋਈ ਮੰਨਦਾ ਕਿਉਂਕਿ ਪੱਤੇ ਝੜੀ ਜਾਂਦੇ ਆ। ਫਿਰ ਉਹਨੇ ਜਵੀ ਕਹਿੰਦਾ ਵੀ ਜਦ ਕਿ ਜਵੀ ਨਹੀਂ ਬੀਜਣੀ, ਚਾਹੇ ਹਾਈ ਕਹਿੰਦਾ ਪੰਜ ਸੱਤ ਕੁਆਂਟਲੇ ਕਣਕ ਨਿਕਲੇ ਦਸ, ਪਰ ਜਵੀ ਨਹੀਂ ਬੀਜਣੀ ਨਾ ਸਰੋਂ ਬੀਜਣੀ। ਕਹਿੰਦਾ ਸੌਖਾ ਸਿੱਧਾ ਸੁੱਧਾ ਰੱਖਣਾ ਵੀ ਬਸ ਕਣਕ ਬੀਜਣੀ ਆ, ਲੇਬਰ ਤੇ ਵੜਾ ਕੇ ਲੇਬਰ ਤੇ ਕਢਾ ਦੇਣੀ। ਮੈਂ ਕਿਹਾ ਚੱਲ ਠੀਕ ਆ ਭਾਈ, ਤੇਰਾ ਐਕਸਪੀਰੀਅੰਸ ਹੋਇਆ ਵਾ ਉਹੀ ਸਹੀ। ਮੈਂ ਵੀ ਅੱਗੇ ਕਣਕੇ ਬੀਜਦਾ, ਇਸ ਵਾਰ ਜਵੀ ਬੀਜਣ ਦੀ ਸਲਾਹ ਤੀ, ਪਰ ਹੁਣ ਮੈਂ ਕੈਂਸਲ ਕਰਤੀ। ਮੈਂ ਕਿਹਾ ਵੀ ਜਵੀ ਬੀਜਣੀ ਤਾਂ ਉਹ ਬੜੇ ਬੂਟਿਆਂ 'ਚ ਬੀਜਾਂਗੇ ਜਿਹੜੇ ਬੂਟੇ ਪਟਾਉਣੇ ਆ। ਆਏ ਆ ਵੀ ਜਵੀ ਦੋ ਮਹੀਨੇ ਦੀ ਫਸਲ ਆ, ਜੇ ਉਹ 'ਚ ਕਣਕ ਬੀਜਾਂਗੇ ਕਣਕ ਛੇ ਮਹੀਨੇ ਦੀ ਆ। ਹੁਣ ਇਹਦਾ ਰੇਟ ਵਧੂਗਾ ਜਨਵਰੀ ਫਰਵਰੀ 'ਚ, ਇਹ ਟਾਈਮ ਆ ਕੇ ਹਰੇਕ ਸਾਲ ਰੇਟ ਫਰਕ ਪੈਂਦਾ, ਫਿਰ ਜਨਵਰੀ ਫਰਵਰੀ 'ਚ ਜਾ ਕੇ ਰੇਟ ਜ਼ਿਆਦਾ ਵੱਧਦਾ ਏ। ਤਾਂ ਹੀ ਤਾਂ ਜਦ ਜਿਹੜਾ ਠੇਕੇਦਾਰ ਆਇਆ ਤਾਂ ਉਹ ਮੇਰੇ ਨਾਲ ਇਹੀ ਗੱਲ ਕਰਦਾ ਤਾ ਵੀ ਭਾਈ ਤੇਰਾ ਕਹਿੰਦਾ ਬੂਟੇ ਅਸੀਂ ਜਨਵਰੀ ਫਰਵਰੀ 'ਚ ਪੱਟਾਂਗੇ। ਮੈਂ ਕਿਹਾ ਵੀ ਨਹੀਂ ਹੁਣ ਪੱਟ ਜੇ ਪੱਟਣੇ ਆ। ਉਹ ਕਹਿੰਦਾ ਵੀ ਨਹੀਂ ਅਸੀਂ ਜਨਵਰੀ 'ਚ ਪੱਟਾਂਗੇ। ਉਹਨਾਂ ਨੂੰ ਸਭ ਪਤਾ ਹੁੰਦਾ ਵੀ ਕਦ ਕਿਆ ਹੋਣਾ, ਇਹਦੇ ਕਰਕੇ ਉਹ ਜਨਵਰੀ ਦੀ ਗੱਲ ਕਰਦੇ ਤੇ। ਚਲੋ ਜਨਵਰੀ 'ਚ ਪੱਟ ਹੋ ਜੂ, ਫਰਵਰੀ 'ਚ ਪੱਟ ਹੋ ਜੂ, ਨਹੀਂ ਹੁਣ ਪੱਟ ਹੋ ਜੂ। ਸੌ ਕੁ ਰੁਪਈਏ ਹੀ ਡਾਊਨ ਹੋਇਆ ਵਾ ਰੇਟ। ਪਰ ਐਂ ਹੁੰਦਾ ਵੀ ਜਿਹੜੇ ਠੇਕੇਦਾਰ ਹੁੰਦੇ ਇਹ ਸਮਝਦੇ ਵੀ ਖਰੇ ਰੌਲਾ ਪਾ ਦੋ ਵੀ ਪੰਜ ਸੱਤ ਸੌ ਰੁਪਏ ਡਾਊਨ ਹੋ ਗਿਆ। ਜੇ ਦੋ ਸੌ ਡਾਊਨ ਹੋਇਆ ਇਹਨਾਂ ਨੇ ਪੰਜ ਸੌ ਦੱਸਣਾ, ਜੇ ਸੌ ਹੋਇਆ ਇਹਨਾਂ ਨੇ ਢਾਈ ਤਿੰਨ ਸੌ ਦੱਸਣਾ, ਵੀ ਅਗਲਾ ਡਰ ਜਾਵੇ ਛੇਤੀ ਦੇ ਕੇ ਵੇਚ ਦੇਵੇ। ਚਲੋ ਡਾਊਨ ਵੱਧਦੀ ਚੀਜ਼ ਘਟਦੀ ਰਹਿੰਦੀ, ਉਹ ਕੋਈ ਵੀ ਆ, ਅੱਜ ਚੜੀ ਆ ਕੱਲ੍ਹ ਨੂੰ ਡਾਊਨ ਹੋ ਜਾਂਦੀ, ਫੇਰ ਚੜ ਜਾਂਦੀ ਆ। ਇਹ ਇੱਕੋ ਰੇਟ ਤਾਂ ਹੈ ਨਹੀਂ ਵੀ ਫਿਕਸ ਰੇਟ ਆ। ਉਹਦੇ ਗਾਣੇ ਐਮ ਐਸ ਪੀ ਇਹਦੇ ਪਰ, ਇਹ ਤਾਂ ਰੇਟ ਆ ਮਾਰਕੀਟ ਦੇ ਹਿਸਾਬ ਗੱਲ, ਜਾਂ ਡਿਮਾਂਡ ਆ ਜਾਂ ਵੱਧ ਜਾਣਾ, ਜਾਂ ਡਿਮਾਂਡ ਘਟ ਗਈ ਰੇਟ ਘਟ ਜਾਣਾ। ਚਲੋ ਕੋਈ ਨਹੀਂ, ਦੇਖਦੇ ਆ। ਆਪਣੇ ਤਾਂ ਇੱਧਰ ਫੈਕਟਰੀਆਂ ਬਥੇਰੀਆਂ, ਜੇ ਲੋੜ ਹੋਈ ਕਰਾਲੀ ਕਰੂਲੀ ਕਿਤੇ ਗੇਰ ਆਵਾਂਗੇ। ਚਲੋ ਮਾਰ ਕੇ ਆਉਂਦੇ ਉੱਧਰ ਗੇੜਾ ਮਲਕੀਤ ਬਾਈ ਕਿ ਨਹੀਂ, ਦੇਖਦੇ ਆ। ਇਹ ਤਾਂ ਅੱਖਾਂ ਮਲਦਾ ਹਲੇ, ਹਨੇਰਾ ਲੱਗਦਾ ਇਹਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਯਾਰ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਇਹਦੀ ਨਹੀਂ ਬਣਾਉਣੀ ਹੈਗੀ ਕਹਿੰਦਾ ਨਾ ਨਾ ਚੱਲਣ ਦੇ ਲੈ ਬਣਾਉਣੀ ਕਾਹਦੇ ਨਹੀਂ ਇਹਦੀ।
ਇਹਨੂੰ ਦੇਖ ਲੈਂਦਾ, ਇਹਨੂੰ ਸੁੱਖ ਦੇਖ ਲੈਂਦਾ।
ਹਾਂ
ਇਹ ਮੈਨੂੰ ਟਿਚਰਾਂ ਕਰਦਾ, ਛੱਡ ਕਾਹਨੂੰ ਕਹਿਣਾ ਹੁਣ ਕਾਹਦੀਆਂ ਕਰਦਾ ਉਹ ਬਾਈ,
ਹਾਂ,
ਹਾਂ
ਕਾਹਨੂੰ ਛੇੜਨਾ। ਹੋਰ ਸੁਣਾ, ਅੱਜ ਦਾ ਮੌਸਮ ਦਾ ਫਰਕ ਪੈ ਗਿਆ ਯਾਰ
ਬਾ ਵਧੀਆ,
ਬਹੁਤ
ਹਨਾ।
ਫਰਕ ਪੈ ਗਿਆ।
ਬਹੁਤ ਜ਼ਿਆਦਾ ਬਾਈ।
ਫਰਕ ਰੋਜ਼ ਪਈ ਜਾਂਦਾ ਹੁਣ,
ਪੱਖਿਆਂ ਦੀ ਹੁਣ ਲੋੜ ਨਹੀਂ ਤੇਰੇ ਬੈਠੇ ਨੂੰ।
ਪੱਖੇ ਬਿਨਾਂ ਸਰਦਾ ਵੀ ਹੈ, ਪਰ ਮੱਛਰ ਦਾ ਤੰਗ ਕਰਦਾ।
ਉਹ ਰੋਜ਼ ਹੁਣ ਰੋਜ਼ ਦਾ ਇਹੀ ਕੰਮ ਰਹਿਣਾ, ਮੌਸਮ ਦਾ ਫਰਕ ਪਈ ਜਾਣਾ ਰੋਜ਼ ਰੋਜ਼।
ਨਹੀਂ ਆ ਹੁਣ ਤਾਂ ਯਾਰ ਅੱਸੂ ਦਾ ਚੱਲ ਪਿਆ, ਫਰਕ ਤਾਂ ਪੈਣਾ ਹੀ ਆ।
ਹੋਰ ਰਾਤ ਮੁੱਕ ਗਿਆ।
ਆ ਤਿੰਨ ਚਾਰ ਦਿਨ ਦੇ ਵਿੱਚ ਜੀਰੀਆਂ ਕਿੰਨੀਆਂ ਪੀਲੀਆਂ ਲੱਗਣ ਲੱਗ ਗਈਆਂ।
ਹਾਂ
ਜਿਹੜੀ ਹੁਣ ਤਾਂ ਰੋਜ਼ ਰੰਗ ਬਦਲਣਾ ਰੋਜ਼।
ਡੇਲੀ।
ਰੋਜ਼ ਰੰਗ ਬਦਲਦਾ ਰੋਜ਼ ਹੀ।
ਛੱਬੀ ਜਿਹੜੀ ਮੰਨ ਲਾ ਵੀਹ ਤਰੀਕ ਦੀ ਲੱਗੀ ਵੀ ਉਹ ਵੱਢ ਹੋਣ ਲੱਗ ਗਈ।
ਇਹ ਹੁਣ ਤਾਂ ਨਹੀਂ ਹਲਦੀ ਪੈਂਦੀ,
ਨਹੀਂ
ਨਵੀਂ ਨਵੀਂ ਨਹੀਂ ਪੈਣੀ।
ਨਵੀਂ ਨਹੀਂ ਪੈਣੀ ਹੁਣ, ਜਿਹੜੇ ਦੁੱਧ ਪੈ ਲਿਆ ਜਿਹੜਾ ਪੈਣਾ ਤਾਂ
ਇਹ ਤਾਂ ਦਸ ਕੁ ਦਿਨ ਦਾ ਮਸਾਂ ਹੁੰਦਾ ਹਲਦੀ ਦਾ, ਸਾਰੇ ਪਾਸੇ ਤਾਂ ਹਲਦੀ ਹਲਦੀ ਹੋਈ ਪਈ ਆ ਹੁਣ।
ਆ ਆ
ਕਰੇ ਗਿਆ ਜਿੱਧਰ ਦੇਖੋ ਉਹੀ ਹਲਦੀ ਦਾ ਰੌਲਾ। ਹੁਣ ਤਾਂ ਤੇਰੀ ਪਰੀ ਤਰਪਾਲ ਵੀ ਹਲਦੀ ਓ ਦਿਖਦੀ ਉਹਦੇ ਗਾਣੇ ਉੜਦੀ।
ਬਾਤ ਅੱਜ ਮੈਂ ਤਾਰ ਤੀ ਸਵਾਦ ਪਰ ਤੇ ਤਾਰ ਤੇ ਪਹਿਲੇ ਪਾਣੀ ਪੂਣੀ ਪਾਉ ਖੜਾ ਤਾ, ਫਟੀ ਵੀ ਹੁੰਦੀ ਏ।
ਹਾਂ
ਇਹਨੂੰ ਹੁਣ ਨੋਟੂ ਅੱਗ ਲਾ ਕੇ ਲੋਰ ਕਿਆ ਕਰਨਾ, ਇਹ ਫਟੀ ਵੀ ਹੈਗੀ,
ਕਾਤੇ ਉਹ ਇੱਕ ਨੇ ਕਿਸੇ ਚੀਜ਼ 'ਤੇ ਦੂਰੀ ਕਰਕੇ ਦੇ ਦੀ ਯਾਰ।
ਦੂਰੀ ਵੀ ਨਹੀਂ ਆਉਣੀ, ਸਾਰੇ ਉਹਨਾਂ ਦਾ ਗਲੀਆਂ ਵੀ ਪਈਆਂ ਇਹਨੂੰ।
ਤੇ ਉੱਥੇ ਕਿਹੜੇ ਹਿਸਾਬ ਕੇ ਦਿੱਤੀ ਵੀ ਸੀ?
ਉਹ ਦਿੱਤੀ ਵੀ ਤੇ ਉਹ ਖਿੱਚ ਖੁੱਚ ਤੇ ਹੋਰ ਪਾੜ ਗਈ।
ਮੈਂ ਕਿਹਾ ਖਿੱਚ ਕੇ ਬਾੜੀ ਇਹਨੇ, ਅਸਲ ਚੋਰ ਕੁਛ ਨਹੀਂ ਹੈਗਾ।
ਆਵਾ ਪੀੜੀਆਂ ਬਹੁਤ ਵਿੱਚ
ਤੇ ਉਹੀ ਗੱਲ ਆ ਨਾ, ਨਹੀਂ ਤਾਂ ਉਹੀ ਕਿਹਾ ਕਿਸੇ ਵੀ ਹਲ ਸੁਹਾਗੇ ਪਰ ਆ ਜਾਣੀ ਤਵੀਆਂ
ਆ ਕਿਸੇ ਸੰਦ ਸੁੰਦ ਕੋ ਦੇ ਦੀ ਹਲ ਹੋ ਕੇ ਕਿਸੇ ਨੂੰ। ਜਾਂ ਹੁਣ
ਹਾਲ ਪਾਣੀ
ਪਰ।
ਤਾਂ ਅੰਦਰੇ ਖੜ ਜਾਣੇ ਹੁਣ ਤਾਂ
ਪਏ ਆ ਜੇ ਜੇ ਅੰਦਰ ਤੱਕ ਕੱਢੇ ਪਏ ਉਹਨਾਂ ਦੇ ਖਾਲੇ ਪਏ ਆ।
ਮੈਂ ਫਟੀ ਵੀ ਦੀ ਤਰਪਾਲ ਮੈਂ ਤਾਰ ਦਿੱਤੀ ਉਹਨਾਂ ਲਾਈ ਉਹ ਫਟੀ ਵੀ ਦੀ ਤਰਪਾਲ ਮੈਂ ਸੱਟੀ ਦੀ ਉੱਪਰ ਨਵੀਂ ਤਰਪਾਲ ਤੀ ਜਾਂ ਲੰਗਰ ਨੂੰ ਲੈ ਕੇ ਟਰੇਲਾ ਜਾਂ ਤੇ ਖਰਾਬ ਹੋ ਗਈ।
ਉਹ ਹੁਣ ਅਸਲ 'ਚ ਟੀਨਾਂ ਪੈ ਗਈਆਂ,
ਰੱਸੀ ਖਿੱਚੀ ਗਿਆ ਏ, ਰੱਸੀ ਨੇ ਵੱਡਾ ਬਾਡਾ ਪਾਤਾ ਇਹਨੇ ਖੋਲੀ ਹੈ।
ਰੱਸੀ ਨੇ ਤਾਂ ਪਾਉਣਾ ਹੀ ਪਾਉਣਾ।
ਰੱਸੀ ਗਰਮ ਹੋ ਜਾਂਦੀ ਹੈ ਪਲਾਸ ਵਾਲੀ, ਇਹ ਵੀ ਗਾਹ ਉਹ ਪਲਾਸ।
ਲੈ ਉਹ ਰੱਸਾ ਗਰਮ ਹੋ ਜਾਂਦਾ ਜੇ ਹੱਥ 'ਚ ਨਾ ਦੋ ਮਿੰਟ ਲੰਘ ਗਿਆ ਹੱਥ ਨੂੰ
ਉਹੀ ਗੱਲ ਆ, ਹੁਣ ਸਾਰੀ ਰੱਸੀ ਐ ਕਿਹੜੀ ਸੜੀ ਸਾਰੀ ਵਾਈ ਕਿਹੜੀ ਨਿਕਲਦੀ ਜਾਂ ਨਿਕਲਦੀ ਸੀ ਉਹਨਾਂ ਨਾਲ ਜਿੱਥੇ ਜਿੱਥੇ ਆਈ ਵਾਢੇ ਪਾਤੇ ਫਿਰ
ਉਹ ਫੇਰ ਤਾਂ ਪੈਣੀ ਆ।
ਇਹ ਆਹ ਕੱਲੀ ਕੱਲੀ ਚੱਕ ਕੇ ਉਤਰਦੀ ਹੈ। ਇਹ ਕਿਹੜੇ ਦੂਈ ਆ ਵੀ ਵਾਲੀ ਜਿਹੜੀ ਦੂਈ ਤਰਪਾਲ ਹੁੰਦੀ ਹੈ,
ਇਹ ਤਾਂ ਹੈ,
ਕਾਗਜ਼ ਹੈ ਵੀ
ਇਹ ਤਾਂ ਕਾਗਜ਼ ਹੈ।
ਇਹ ਤਾਂ ਕਾਗਜ਼ ਆ। ਦੂਈ ਤਰਪਾਲ ਨਿੱਕਰ ਹੁੰਦੀ ਜਿਹੜੀ ਫੌਜੀਆਂ ਵਾਲੀ ਹੁੰਦੀ ਆ,
ਲੈ ਉਹਦਾ ਫੌਜ ਵਾਲੀ ਤਾਂ ਬਹੁਤ ਉਹ ਹੈ, ਉਹਨੂੰ ਵੀ ਵਾਢਾ ਪੈ ਜਾਊਗਾ।
ਉਹ ਜਿਹੜੀ ਟੈਂਟੇ ਵਾਲੀ ਹੁੰਦੀ ਆ ਨਾ, ਉਹ ਆਈ ਬਹੁਤ ਵਧੀਆ ਤਰਪਾਲ ਆ।
ਹਾਂ ਹਾਂ
ਜੱਗਾ ਇਹਨੇ ਹੈ
ਪਰ ਭਾਰੀ ਬਹੁਤ ਆ ਉਹ, ਭਾਰੀ ਬਹੁਤ ਹੁੰਦੀ ਆ।
ਹੈ
ਭਾਰੀ ਬਹੁਤ।
ਭਾਰੀ ਤਾਂ ਹੈ ਉਹ ਹੈ,
ਜੱਗੇ ਨੇ ਉਹਨੂੰ ਲਾਈ ਵੀ ਬੈੱਡ ਨੂੰ, ਉਹ ਲਾਈ ਵੀ ਸੀ ਉਹਨੇ
ਹਾਂ,
ਜੱਗੇ ਨੇ ਉੱਥੇ ਤੇ ਲੈ ਆਇਆ ਤਾ ਉਹ ਅੰਬਾਲੇ ਤੇ।
ਉਹ ਤਾਂ ਬਣੀ ਬਣਾਈ ਆਉਂਦੀ ਹੈ,
ਉਹ ਆਊ ਉਹ ਬੈੱਡ ਦੀ ਥੋੜਾ ਬਣੀ ਬਣਾਈ ਆਉਣੀ
ਬਿੱਟ ਦੀ ਆਉਣ ਲੱਗ ਗਈ।
ਮਿੱਟ ਦੀ ਆਉਣ ਲੱਗ ਗਈ।
ਤੇ ਹੁਣ ਆਉਣ ਲੱਗੀ ਉਹਨੂੰ ਜਾਤਾਂ ਵਾਲਾ ਸੀ, ਉਹ ਲੈ ਆਇਆ ਤਾਂ ਉਹ ਥੱਲੇ ਤੱਕ।
ਹੁਣ ਤਾਂ ਬਿੱਟ ਦੀਆਂ ਡੱਸੀਆਂ ਪਾਈਆਂ ਵੇ, ਰੱਸੀ ਬਾਹ ਬੰਨਦੇ ਬਸ ਹੈ।
ਅੰਬਾਲੇ ਦੰਦਾ ਬੰਦਾ ਐਨ ਪੂਰੀ ਦੱਸੀ ਆਈ ਵੀ।
ਚਾਰ ਫੁੱਟ ਜੇ ਚਾਰ ਫੁੱਟ ਵਾਲਾ ਤੇਰਾ ਪੰਜ ਫੁੱਟ ਹੀ ਲਿਆ,
ਹਾਂ
ਹਾਂ
ਜੇ ਤਿੰਨ ਫੁੱਟਾ ਤਾਂ ਚਾਰ ਫੁੱਟ ਹੀ ਲਿਆ।
ਉਹ ਬੜੀ ਲਿਆ ਹੋਇਆ ਖਾਸੀ ਥੱਲੇ ਤੱਕ,
ਲੱਗੀ ਤਰਪਾਲ ਉਹ ਬਹੁਤ ਵਧੀਆ ਲੱਗਦੀ ਆ ਉਹ।
ਜੱਟ ਦੀ ਵੀ ਬਹੁਤ ਹੈ, ਨਿੱਗਰ ਬਹੁਤ।
ਨਿੱਕਰ ਬਹੁਤ ਆ,
ਉਹਨੇ ਜਾਣਾ ਵੀ ਕਿੱਥੇ ਆ।
ਫਟਣੀ ਨੀ ਨਾ ਹੈ।
ਪੜਦੀ ਨਹੀਂ ਨਾ। ਦੂਈਆਂ ਕ- ਥੈਲੇ ਦੂਏ ਕੱਪੜੇ ਛੇਤੀ ਚਲੇ ਜਾਂਦੇ ਆ।
ਆ ਫਸੀ ਇੰਨੀ ਵਧੀਆ ਦਿੱਤੀ ਵੀ ਹਰੇਕ ਤਿੰਨ ਕੁ
ਇਹ ਤਾਂ ਇੱਕ।
ਉਹ ਜਣੀ ਜਿਹੜੀ ਦੂਜੀ ਤਰਪਾਲ ਆ ਬਾਈ, ਉਹ ਸੁਕਾਉਣੀ ਬਹੁਤ ਔਖੀ ਹੈ, ਜਿਹੜੀ ਗਿੱਲੀ ਹੋ
ਫੁੱਟ ਪਰ।
ਉਹ
ਗਈ। ਹਾਂ, ਬੜੀ ਦਾ ਸੁਕਾਉਣੀ ਬਹੁਤ ਔਖੀ ਹੈ।
ਬੜੀ ਉਹ ਸਾਡੇ ਹੈਗੀ ਉੱਧਰ ਇੱਕ ਉਹ
ਆ ਫਿਰ ਆਹ ਤਾਂ
ਇਹ ਸਾਲੀ ਇਹ ਜਦੇ ਸੁੱਕ ਜਾਂਦੀ, ਦੋ ਮਿੰਟ ਦੀ ਧੁੱਪ ਲੱਗੀ ਵੀ।
ਇਹ ਤਾਂ ਕਾਗਜ਼ ਆ ਗਿਆ, ਦੂਈ ਵੀ ਸੁੱਕ ਜਾਂਦਾ ਜਿਹੜਾ ਤੇਰਾ ਉਹਦੇ ਵਾਲਾ ਹੁੰਦਾ। ਆਏਂ ਤਾਂ ਹੁੰਦਾ ਪਿਛਲੀ ਵਾਰ ਜਾਲੀਓ ਲਾਈ ਵੀ ਸੀ ਦੂਈ ਉਹਦੇ ਵਾਲੀ ਜਿਹੜੀ ਉੱਥੇ ਲਾਈ ਵੀ ਆ,
ਮੋਮ ਜਿਹਾ
ਹਾਂ, ਉਹ ਵੀ ਬਹੁਤ ਵਧੀਆ।
ਉਹੀ ਠੀਕ ਆ।
ਉਹ ਵੀ ਸਭ ਤੋਂ ਵਧੀਆ।
ਹਲਕੀ ਨਾਲੇ।
ਪਰ ਉਹ ਇੰਨੀ ਜਾਨ ਨਹੀਂ ਉਹਦੇ ਚ।
ਕਿਹਦੇ ਜਾ ਉਹ ਤਾਂ
ਉਹਦੇ ਉਹ ਕਹਿੰਦਾ ਵੀ ਇੱਕ ਜਾਂ ਦੋ ਸੀਜ਼ਨ ਕੱਢਦੀ ਉਹ ਵੀ।
ਨਾ ਮਤਲਬ ਲੈ ਨਹੀਂ, ਉਹਦੇ ਜਿੰਨੀ ਤਾਂ ਪੱਕੀ ਨਹੀਂ ਕੋਈ,
ਉਹ ਤਾਂ ਇਕੱਠੀ ਕਰਕੇ ਰੱਖਦੇ ਵਿੱਚ ਬਸ ਟਰਾਲੇ 'ਚ।
ਉਹਦੇ ਜਿੰਨੀ ਤਾਂ ਪੱਕੀ ਹੋਣੀ ਕੋਈ।
ਉਹ ਤੇਰਾ ਪ੍ਰੋਜੈਕਟ ਦੇ ਕੇ ਅੱਜ ਮੈਂ ਕੱਟੀਆਂ ਨੂੰ ਉਹੀ ਲਾਇਆ ਆਪਣੇ ਥੈਲਾ ਲਾਤਾ, ਸਵੇਰੇ ਵੀ ਨਹੀਂ ਨਿਕਲੀਆਂ, ਹੁਣ ਵੀ ਨਹੀਂ ਨਿਕਲੀਆਂ।
ਹੁਣ ਤਾਂ ਜਿਹੜੀ ਆ ਬਾਹਰ। ਹਾਂ
ਹੁਣ ਸ਼ਾਮ ਨੂੰ ਦੇਖੂੰਗਾ ਜਾ ਕੇ ਵੀ ਕੋਈ ਨਿਕਲੀ ਕਿ ਨਹੀਂ।
ਹੂੰ
ਨਹੀਂ ਯਾਰ ਵਿਹੜੇ 'ਚ ਖੁੱਲੀਆਂ ਛੱਡ ਦਿੰਦੇ ਤੇ ਇਹ ਸਾਰੇ ਵਿਹੜੇ 'ਚ ਗਾਹ ਪਾਉਂਦੀ ਫਿਰੀ ਜਾਂਦੀਆਂ ਸੀਗੀਆਂ।
ਸਾਰੇ
ਉਹ ਥੋੜਾ ਜਿਹਾ ਏਰੀਆ ਮੂਹਰੇ ਮੈਂ ਉੱਥੇ ਹੀ ਜਾਲ ਉਹ ਲਾਤਾ ਪਾ ਕੇ ਰੱਸੀ, ਥੈਲਾ ਲਗਾਤਾ ਉਹਦੇ 'ਚ, ਥੈਲਾ ਹੀ ਲਗਾਇਆ ਮੈਂ, ਉਹ ਨਹੀਂ ਲਿਆਇਆ ਹੈਗਾ।
ਹੂੰ
ਮੈਂ ਉਸ ਵੀ ਹਜ਼ਾਰ ਰੁਪਏ ਕਿੱਥੇ ਖਰਚਣਾ, ਉਹ ਥੈਲਾ ਹੀ ਲਾਤੇ ਫੀਡ ਵਾਲੇ।
ਨਾ ਠੀਕ ਹੈ।
ਉਹ ਥੈਲਾ ਹੁਣ ਐਡਾ ਉੱਚਾ ਹੈਗਾ, ਉਹ ਟੱਪਦੀਆਂ ਨਹੀਂ ਹੈਗੀਆਂ ਬਾਹਰ, ਤਾਂ ਹੀ ਬਹੁਤ ਗਾਹ ਪਾਉਂਦੀਆਂ।
ਹੂੰ ਨਾ ਵਧੀਆ ਹੈ, ਖੁੱਲਾ ਡੰਗਰ ਖੁਸ਼ ਰਹਿੰਦਾ ਬਾਈ। ਹੋਰ
ਖੁੱਲੇ ਦਾ ਯਾਰ ਫਰਕ ਆ। ਇੱਕ ਬਾਪੂ ਨੂੰ ਮੈਂ ਕੱਟੀ ਦਿਖਾਉਣ ਲੱਗ ਗਿਆ, ਮੈਂ ਆਦੇ ਕੱਟੀ, ਬਾਪੂ ਕਹਿੰਦਾ ਬਹੁਤ ਤਕੜੀ ਹੈ, ਤਿੰਨ ਚਾਰ ਮਹੀਨੇ ਦੀ।
ਹੂੰ ਹੂੰ
ਉਹ ਵੀਡੀਓ ਤੀ, ਮੈਂ ਦੁੱਧ ਦੇਖੀ ਕਿੰਨੇ ਲੀਟਰ ਪਿਲਾਉਂਦਾ ਇਹ।
ਹੂੰ
ਜਦ ਉਹਨੇ ਕਿਹਾ ਵੀ ਮੈਂ ਚੌਦਾਂ ਪੰਦਰਾਂ ਲੀਟਰ ਦੁੱਧ ਪਿਲਾਉਂਦਾ ਰੋਜ਼ ਦਾ, ਬਾਪੂ ਨਾਲ ਸਾਡੇ ਦੰਦ ਖੜੇ ਆ।
ਦੋ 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 ਜਗ੍ਹਾ ਕੇ ਹੋਣਾ ਚੌਦਾਂ ਪੰਦਰਾਂ ਕਿਲੋ। ਆਹੋ, ਬਸ ਠੀਕ ਹੈ।
ਉਹ ਫਿਰ ਉਹਨਾਂ ਬਰੀਡ ਉਹਨਾਂ ਦਾ ਰੇਟ ਵੀ ਬਹੁਤ ਹੁੰਦਾ।
ਉਹ ਰੇਟ ਬਹੁਤ ਹੈ, ਦੁੱਧ ਵੀ ਹੈ, ਰੇਟ ਵੀ ਹੈ।
ਰੇਟ ਬਹੁਤ ਆ ਉਹਨਾਂ ਦਾ, ਉਹ ਤਾਂ ਹੈ ਹੀ ਆ।
ਤਿੰਨ ਤਿੰਨ ਮਹੀਨੇ ਦੀ ਉਹ ਪੰਜਾਹ ਪੰਜਾਹ ਹਜ਼ਾਰ ਨੂੰ ਵੇਚ ਦਿੰਦੇ ਤਿਆਰ
ਤੇ
ਉਹ ਤਿੰਨ ਮਹੀਨੇ ਦੀ ਹੱਡੀ ਕੱਟੀ ਤੀ ਯਾਰ।
ਕਰਕੇ। ਹੂੰ।
ਮੈਂ ਉਹਨੂੰ ਕਿਹਾ ਮੈਂ ਸਾਡੀ ਤਿੰਨ ਮਹੀਨੇ ਦੀ ਦੇਖ ਲੈ ਭਾਈ।
ਦੁੱਧ ਪਿਲਾਉਂਦੇ ਆ।
ਫਰਕ ਆ ਨਾ।
ਅੱਛਾ
ਕੱਟੀ ਦਾ ਅਗਲਾ ਫੇਰ ਪਲਾਨ ਦਾ, ਕੱਟੇ ਤੋਂ ਭੈਣ ਪਹਿਲਾਂ ਹੀ ਮਾਰ ਲੈਣ ਮਾਰ ਲੈਣ ਕੋਈ ਲੰਘ ਤੇ ਸਾਲੇ ਨੂੰ।
ਨਹੀਂ ਯਾਰ,
ਕੱਟੇ
ਹਾਂ, ਕੱਟੇ ਤੋਂ ਪਹਿਲਾਂ ਹੀ ਛੱਡਦਾ ਅਗਲਾ।
ਵੀ ਉਹ ਪਾਸੇ ਨੂੰ ਹੈ।
ਨਹੀਂ ਫਰਕ ਤਾਂ ਹੈਗਾ। ਜਦ ਪਹਿਲਾਂ ਮੈਂ ਗੈਂ ਲਿਆਂਦੀ ਆਹ ਜਿਹੜੀ ਹੁਣ ਮੇਰੇ ਕੋਲ ਗੈਂ ਆਹ, ਇਹ ਦੋ ਸਾਲ ਛੇ ਮਹੀਨੇ ਦੀ ਸੂਪੀ ਦੀ
ਆਹੋ
ਨਹੀਂ ਯਾਰ, ਉਹ ਤਾਂ ਦੁੱਧ ਤਾਂ ਸਭ ਤੋਂ ਜ਼ਰੂਰੀ ਆ। ਲੇਕਿਨ ਆਪਾਂ ਕਹਿ ਨਹੀਂ ਸਕਦੇ ਬੱਚੇ ਨੂੰ ਮਾਂ ਦਾ ਦੁੱਧ,
ਪਹਿਲੀ ਵਾਰ ਇਹ ਲਾਈ, ਪਹਿਲੀ ਵਾਰ ਰਹਿ ਗਈ।
ਹਾਂ
ਡਾਕਟਰ ਵੀ ਕਹਿ ਕੇ ਗਿਆ, ਕਹਿੰਦਾ ਵੀ ਇਹਦਾ ਹੀ ਦੁੱਧ ਪਿਲਾਉਣਾ ਜਿਹੜਾ ਕਟਰੂ ਨੂੰ ਆ, ਮਾਂ ਦਾ ਹੀ ਉਹਦੀ ਦਾ ਮਹੀਨਾ ਦਾ ਘੱਟੋ ਘੱਟ ਵੀ। ਜੇ ਉਹ ਕਈ ਵਾਰੀ ਕੋਈ ਇੱਕ ਵਾਰੀ ਮੈਂਸ ਬਿਮਾਰ ਹੋ ਗਈ ਜੀ ਥਣ ਉਹਦਾ, ਅਸੀਂ ਕਿਹਾ ਵੀ ਹੁਣ ਸਾਨੂੰ ਦੁੱਧ ਸਾਨੂੰ ਦੂਈ ਕਟਰੂ ਦਾ ਪਿਲਾਉਣਾ ਪੈਣਾ, ਉਹਦਾ ਦਸ ਦਿਨ ਬਾਅਦ ਥਣ ਖਰਾਬ ਹੋ ਗਿਆ ਤਾਂ ਉਹ ਕਹਿੰਦਾ ਵੀ ਥੋੜਾ ਥੋੜਾ ਕਰਕੇ ਸ਼ੁਰੂ ਕਰਿਓ, ਵੀ ਐਂ ਨਾ ਹੋਵੇ ਵੀ ਇੱਕੋ ਲੱਖ ਵੀ ਇਹਦੇ ਹੀ ਦੇ ਦਿਓ ਦੂਏ ਡੰਗਰ ਦਾ ਦੁੱਧ।
ਹੂੰ ਹੂੰ ਨਾ ਨਾ ਠੀਕ ਹੈ। ਹੂੰ
ਕਹਿੰਦਾ ਕਈ ਵਾਰੀ ਖਪਦਾ ਨਹੀਂ, ਆਪਣੀ ਮਾਂ ਦਾ ਦੁੱਧ ਆਪਣਾ ਹੀ ਹੁੰਦਾ।
ਹੂੰ ਨਾ ਨਾ ਠੀਕ ਹੈ।
ਆਹ ਚੀਜ਼ ਆ।
ਮਤਲਬ ਪੌਣੇ ਕੁ ਦੋ ਸਾਲ ਦੀ ਮੈਂ ਆਪਣੀ ਦੀ।
ਮੇਰੇ ਵੀ ਗਏ ਬਿਮਾਰ ਹੋ ਗਈ ਦੀ ਬੱਚੀ ਨੂੰ ਬੁਲਾਇਆ ਦੂਈ ਗਏ ਦਾ ਉਹ ਹੋ ਗਈ।
ਲੈਟਰਿੰਗ ਲੱਗ ਚੱਲੀ ਆ।
ਹਾਂ, ਉਹ ਹੋ ਗਈ।
ਉਹ ਸਾਡੇ ਇੱਕ ਕੱਟੇ 'ਤੇ ਦੋ ਖੜੀ ਗਈਆਂ, ਪਰ ਇੱਕ ਕੱਟਾ ਮਰ ਗਿਆ ਸਾਲਾ, ਦੋ ਇੱਕ ਕੱਟੇ ਖੜੀ ਗਈਆਂ। ਹੁਣ ਹਿਸਾਬ ਲਾ ਲਾ ਹੈ।
ਕੱਟਾ ਜੀ ਬੱਲੇ ਬੱਲੇ ਆ, ਕੱਟਾ ਜੀ ਬੱਲੇ ਬੱਲੇ।
ਉਹ ਤਾਂ ਤੇਰੇ ਲੋਟ ਆਈ ਦੀ ਗੱਲ ਸੀ, ਪਿਲਾਉਣਾ ਦਾ ਕਿਹੜੇ ਨੇ ਆ, ਉਹ ਖੜਾਉਣਾ ਹੁੰਦਾ।
ਹੋਰ ਕੱਟਾ ਬੁਲਾਉਣਾ ਕਿਹੜਾ ਉਹਦਾ ਖੜਾਉਣੀ ਹੁੰਦੀ ਸੀ।
ਕੱਟਾ ਮੇਰੇ ਕੋਲ ਐਡਾ ਹੋਇਆ ਵਾ, ਇੱਕ ਸਾਲ ਦਾ ਹੋ ਗਿਆ, ਪਰ ਐਡਾ ਹੋਇਆ ਹਲੇ
ਬਹੁਤ ਸੋਹਣੇ ਨਸਲ ਦੇ ਟੀਕੇ ਹੁੰਦੇ ਆ ਵੀ ਬੜਾ ਹੋਊਗਾ ਇਹ।
ਨਹੀਂ। ਟੀਕੇ ਨਸਲ ਦੇ ਹੀ ਹੁੰਦੇ ਆ।
ਲਾਗੇ ਲਾਇਆ ਬੰਦਾ ਹੁੰਦਾ ਮੈਂ
ਤਾਂ ਉਹੀ
ਟੀਕੇ ਫੇਰ ਉਹ ਟੀਕੇ ਫੇਰ ਵੀ ਠੀਕ ਹੁੰਦੇ ਆ, ਆਪਾਂ ਉਹਨਾਂ ਨੂੰ ਖਰਾਕ, ਉਹ ਯਾਰ ਆਪਾਂ
ਨਹੀਂ ਕਹਿੰਦਾ ਵੀ ਲਸਣ ਦਾ ਹੁੰਦਾ ਮੈਂ ਟੀਕਾ ਇਹ। ਲੈ ਕਿਹੜਾ ਲਾ ਦੂਗਾ ਲਸਣ ਦਾ ਡੇਢ ਸੌ ਦਾ ਟੀਕਾ
ਨਹੀਂ, ਨਸਲ ਦਾ ਨਹੀਂ ਹੁੰਦਾ,
ਖਰਾਕ ਨਹੀਂ ਪਾਉਂਦੇ ਉਹਨਾਂ ਨੂੰ।
ਹੈ?
ਨਸਲ ਦਾ ਤਿੰਨ ਹਜ਼ਾਰ ਦਾ ਲੱਗਦਾ।
ਚੱਲ ਉਹਨਾਂ ਨਹੀਂ ਹੁੰਦਾ, ਆਪਾਂ ਖਰਾਕ ਨਹੀਂ ਪਾਉਂਦੇ।
ਉਹ ਖਰਾਬ ਹੀ ਕੁਛ ਵੀ ਹੈ। ਵੈਸੀ ਟਰੈਕਟਰ ਪਰ ਸਾਰੀ ਮੰਦਰੇ ਮੰਦਰੇ ਹੀ ਹੈ। ਇਹ ਹਰਿਆਣੇ ਦੇ ਮੈਂ ਖਾਂਦਾ ਦੇਖੀ ਕੱਦ ਕਿੱਡਾ ਹੈ ਤੇ ਝੋਟੇ ਦਾ ਦੇਖੀ ਕੱਦ ਕਿੱਡਾ।
ਫਰਕ ਆ।
ਉਹ ਜੇ ਖਰਾਕ ਹੀ ਨਹੀਂ ਪਾਉਣੀ।
ਫਿਰ ਉਹੀ ਤੈਨੂੰ ਦੱਸਦਾ ਟੀਕਾ ਨਹੀਂ ਯਾਰ ਆਪਾਂ ਨੂੰ ਲੋਟ ਟੀਕੇ ਟੀਕਾ ਆਪਾਂ ਸਾਦਾ ਲਵਾ ਲੈਂਦੇ ਬਸ ਹੋਰ ਕੁਛ ਨਹੀਂ ਯਾਰ।
ਉਹ ਤਿੰਨ ਹਜ਼ਾਰ ਦਾ ਟੀਕਾ ਲੱਗਦਾ ਜਿਹੜਾ ਅਸਲੀ ਲੱਗਦੇ ਆ ਤਿੰਨ ਤਿੰਨ ਹਜ਼ਾਰ ਦਾ।
ਵਧੀਆ ਟੀਕਾ ਹਜ਼ਾਰ ਪੰਦਰਾਂ ਸੌ ਦਾ
ਤਿੰਨ ਤੇ ਵੀ
ਪੰਦਰਾਂ ਸੌ ਦਾ ਵੱਧ ਲੱਗਦਾ।
ਹੁੰਦਾ ਹੋਣਾ ਫੇਰ ਹੈ।
ਵੱਧ ਵੀ ਹੈਗੇ ਆ, ਬਹੁਤ ਵੱਧ ਵੀ ਹੈਗੇ ਆ।
ਹਾਂ, ਵੱਧ
ਆਏ ਤਾਂ ਦਾ
ਹਾਂ
ਵੀ ਹੈਗੇ ਆ।
ਮੈਸ ਵੀ ਚਾਹੀਦੀ ਹੈ ਜਿਹਦੇ ਟੀਕਾ ਲਾਉਣਾ।
ਤੇ ਬਾਅਦ ਫਿਰ ਆਇਆ ਨਾ, ਹੁਣ ਆਪਾਂ ਬੀਜ ਜਿੰਨਾ ਮਰਜ਼ੀ ਚੰਗਾ ਬੀਜ ਲਈਏ, ਜੇ ਉਸ ਦੀ ਸੇਵਾ ਹੀ ਨਹੀਂ ਕਰੂਗਾ ਥੋੜੀ, ਇਕੱਲੇ ਬੀਜ ਨੇ ਥੋੜੀ।
ਉਹ ਅਸੀਂ ਬੱਕਰੀ ਵੀ ਹਲਦੀ ਪਈ ਹੋਈ ਹੈ
ਇਹ ਤਾਂ ਇਹ ਤਾਂ ਕੁਦਰਤੀ ਹੋ ਗਿਆ ਹੁਣ
ਇਹ ਇਹ ਤਾਂ ਕੁਦਰਤੀ ਆ, ਤੇਰੇ ਇਕੱਲੇ ਦੇ ਥੋੜੋ ਆ। ਉਹ ਤੇਰੇ ਲਾ ਕਰ ਮੈਂ ਸਰਬਜੀਤ ਦੇ ਦੇਖੀ ਨਾ, ਉਹਦੇ ਸਰਬਜੀਤ ਦੇ ਕਹਿਤਾ
ਯਾਰ। ਇਹ ਤਾਂ ਆਪਾਂ ਦੀ ਮਾਂ
ਤਾਂ ਉਹਦੇ ਸਤਵੀਰ ਦੇ ਬਹੁਤ ਹੈ।
ਸਤਵੀਰ ਦੇ। ਸਰਬਜੀਤ ਮੈਨੂੰ ਮਿਲ ਗਿਆ ਉੱਥੇ ਜਦ ਆਉਂਦੇ ਹੋਏ ਨਾ ਆਪਾਂ ਨੂੰ, ਇਹ ਕਹਿੰਦਾ ਮੇਰੇ ਉਹਦੇ ਨਾਲ ਵੀ ਜ਼ਿਆਦਾ ਏ।
ਹਾਂ
ਨਹੀਂ, ਇਹ ਤਾਂ ਮਨ ਸਮ
ਇਹਦੇ ਕਹਾ ਬਹੁਤ ਹੈ ਸਤਵੀਰ ਸਤਵੀਰ ਦੇ
ਹੈ ਬਾਈ।
ਬਹੁਤ ਆ।
ਉਹ ਖੇਤ ਮੈਂ ਪਾਰਲੇ ਮੈਂ
ਤੇਰਾ ਪਰਲਾ ਖੇਤ ਕਿੱਦਾਂ?
ਪਰਲੇ ਚ ਘੱਟ ਆ, ਆਹ ਤਾਂ ਰੰਗੇ ਪਏ ਨੇ।
ਇਹ ਤਾਂ ਸਰਬਜੀਤ,
ਇਹ ਕਹਿੰਦਾ ਮੇਰੇ ਉਰੇ ਮੈਂ ਤਾਂ ਦੇਖੀ ਨਹੀਂ ਚੱਲੀ, ਤੇ ਕਹਿੰਦਾ ਉਹਦੇ ਨਾਲ ਵੀ ਜ਼ਿਆਦਾ ਏ।
ਉਹ ਇਹ ਮੀਂਹ ਦੀ ਕਲਾ ਮਾਂ ਦਾ ਰੰਗ ਨਹੀਂ ਛੱਡਿਆ ਜੀਰੀ ਨੇ,
ਇਹ ਤਾਂ
ਯਾਰ ਰੰਗ ਤੂੰ ਉਹਦੇ
ਕਾਲ ਸੇ ਰਹੀ ਜੀਰੀ, ਕਾਲ ਸੇ ਰਹੀ ਹੈ।
ਮਾਂ
ਉਹ ਉਹਦੇ ਤੂੰ ਹਾਲ ਹਲਦੀ ਦਾ ਹਾਲ ਤਾਂ ਦੇਖ ਲੱਗਿਆ ਏ।
ਉਹੀ ਮੈਂ ਤੁਹਾਨੂੰ ਦੱਸਦਾ
ਮੈਂ ਤਾਂ ਆਪ
ਹੁਣ ਇਹਦਾ ਮਨ ਸਮ
ਵੀ ਪਤਾ ਉਹਦੇ ਅੱਧੋ ਅੱਧਾ ਹੈ,
ਹੈਰਾਨ ਆ, ਹਰੇਕ ਬੂਟੇ ਅੱਧੋ ਅੱਧ ਮੈਨੂੰ ਹਲੇ ਅੱਧ ਤੇ ਵੀ ਜ਼ਿਆਦਾ ਲੱਗਦੀ ਆ।
ਵੱਧੋ ਅੱਧ ਰੱਖ ਤੂੰ ਉਹਦਾ ਸਤਵੀਰ ਦੇ
ਕਿਹਦੇ?
ਸਤਵੀਰ ਦੇ
ਇੰਨੀ ਹਲਦੀ ਹੈ।
ਬਾਕੀ ਗੱਗੇ ਦਾ ਡੈਡੀ ਵੀ ਕਹਿੰਦਾ ਵੀ ਸਾਡੇ ਵੀ ਬਹੁਤ ਆ।
ਸਭ ਦੇ ਹੀ ਆ।
ਉਹਦੇ ਬਿਮਾਰੀ ਨਹੀਂ ਦੱਬਦੀ ਪਹਿਲਾਂ ਉਹ ਤਾਂ।
ਉਹ ਜਿਹੜੀ ਦਾਲ ਹੈ ਇਹਨੂੰ ਮਾੜੀ ਮੋਟੀ ਹੋ ਯਾਰ, ਮੈਂ ਵੀ ਦੇਖ ਕੇ ਆਇਆ
ਪਹਿਲਾਂ ਵਾਲੀ ਛੋਟੇ ਬੂਝੇ ਨੇ ਮਾਰ ਲਏ, ਜੇ ਉਹਦੇ ਚੋਂ ਨਿਕਲੇ ਆ ਹੁਣ ਡੋਡੀ ਨੇ ਮਾਰ ਲਏ। ਕਰੇ ਗਿਆ
ਇੰਸਟਾਗ੍ਰਾਮ ਪਰ ਹਰੇਕ ਚੀਜ਼ ਵੀਡੀਓ ਨੇਰੀ ਦੀ ਆਉਂਦੀ ਆ, ਆਦੀ ਉਹ ਦੀ ਉੜਦੀ।
ਅੱਛਾ, ਛੱਬੀ ਨੂੰ ਵੀ ਬਥੇਰੀ ਮੇਰੇ ਵਾਲੇ ਉੱਥੇ ਪੈਣ ਲੱਗੀ, ਕਹਿੰਦਾ ਹੁਣ ਕੱਲ ਦੇਖੀ।
ਹਾਂ
ਜਿਹੜੀ ਲੇਟ ਆ ਉਹਨੂੰ ਤਾਂ ਪੈਣੀ ਨਹੀਂ ਚਾਹੀਦੀ ਯਾਰ।
ਹੂੰ ਉਹੀ ਤਾਂ ਮੈਂ ਕਹਿੰਦਾ
ਪੈਣ ਲੱਗ ਗਈ ਲੇਟ ਨੂੰ ਵੀ
ਇੰਦਰਜੀਤ ਬਾਈ ਤਾਂ ਨਿਸਰ ਦੀ ਉਹ ਆਲੇ ਛੱਬੀ
ਹਾਂ
ਪੈਣ ਲੱਗ ਗਈ, ਦਾਣਿਆਂ ਨੂੰ ਪੈਣ ਲੱਗ ਗਈ।
ਉਹਦੇ ਦਾਣੇ ਨੂੰ ਪੈਣ ਲੱਗੀ। ਦੇਖ
ਮੈਂ ਵੀ ਇਹ ਸੋਚਦਾ ਵੀ ਲੇਟ ਵਾਲੀ ਨਹੀਂ ਪੈਣੀ।
ਤੇਰੇ ਤਾਂ ਠੀਕ ਹੋਣੀ ਆ, ਆਪਾਂ ਤਾਂ ਅਗੇਤੀ ਲਾ ਗਏ ਥੋੜੀ ਜਿਹੀ।
ਮੇਰੇ ਤਾਂ ਮੇਰੇ ਤਾਂ ਥੋੜੀ ਜਿਹੀ ਆ, ਅੱਗਾ ਅੱਗੇ ਲੱਗ ਮੇਰੇ ਵੀ ਇੰਨੀ ਕੀ ਆ ਬਸ।
ਮੇਰੇ ਵੀ ਪੰਜ ਪਰਸੈਂਟ ਆ,
ਬਾਗੇਤੀਆਂ ਬਚੇਤੇ ਨੂੰ ਲੋਟ ਆਈ ਦਾ ਕੰਮ ਹੈ।
ਲੋਟ ਆਈ ਦਾ।
ਤੇਰੀ ਵੀ ਅਗੇਤੀ ਹੋ ਛੱਬੀ, ਉਹਨੂੰ ਘੱਟ ਆ।
ਮੈਂ ਉਹਨੂੰ ਘੱਟ ਉਹਨੂੰ ਪਹਿਲਾਂ ਤਾਂ ਸਰੇ ਨਹੀਂ ਤੇ
ਮੇਰੇ ਸਾਡੇ ਵੀ ਤਾਂ ਤੇਤੇ ਸਾਤੇ ਦੀ ਚਾਰ ਪੰਜ ਦਿਨ ਬਾਅਦ ਲਾਤੀ ਤੇਤੇ।
ਹਾਂ, ਕਿਸੇ ਨੂੰ ਘੱਟ ਆ।
ਆਹੋ ਫਿਰ
ਆਪਾਂ ਨੇ ਲਾਈ ਦੀ ਸਤਾਈ ਤਰੀਕ ਨੂੰ,
ਹਾਂ, ਸਤਾਈ ਅਠਾਈ ਤਰੀਕ ਨੂੰ ਲਾਈ, ਮੈਂ ਤਾਂ ਤੇਰੇ ਤੇ
ਇਹ ਮੀਂਹ ਮੈਂ
ਸਤਾਈ ਨੂੰ।
ਦੋ ਦਿਨ ਬਾਅਦ ਲਾਈ।
ਸਰੇ ਇਹਨਾਂ ਨੂੰ ਜ਼ਿਆਦਾ ਹੈ, ਉਹਨਾਂ ਦੇ ਭਏ ਪਟਾ ਕੇ
ਹਾਂ, ਮੇਰੇ ਤਾਂ ਮੀਂਹ ਤੇ ਪਹਿਲਾਂ ਨਿਸਰੇ
ਹੁਣ
ਨਹੀਂ, ਮੈਂ ਤਾਂ ਬਹੁਤ
ਸੀ।
ਕਰੇ ਗਿਆ ਜਿਹਨੇ ਪਹਿਲਾਂ ਗੇਤੀ ਲਾ ਲਈ, ਕਹਿੰਦਾ ਛੋਟਾ ਬੂਝਾ ਆ ਗਿਆ ਉਹਦੇ।
ਲੇਟ ਲਾਈ ਸਟਾਰ।
ਉਹੀ ਤਾਂ ਦੱਸਦਾ ਉਹਦੇ ਟੇਕੇ ਨਹੀਂ।
ਹਾਂ, ਠੀਕ ਹੈ। ਜਿਹਨੇ ਗੇਤੀ ਲਾ ਲਈ ਉਹਨਾਂ ਦਾ ਬੋਲਦੀ ਨਹੀਂ।
ਟੇਕ ਤਾਂ ਆਪਣੀ ਜੀਭ ਨੂੰ ਨਹੀਂ ਹੈਗੀ, ਰੱਬ ਨੂੰ ਤਾਂ ਟੇਕ ਆ। ਆਪਾਂ ਹੀ ਗੱਲ ਬਣਾ ਦਿੰਦੇ ਆ ਵੀ ਜਿਹਨੇ ਗੇਤੀ ਲਾ ਲਈ ਉਹਦਾ ਛੋਟਾ ਬੂਝਾ ਆ ਗਿਆ।
ਆ ਆ
ਹੁਣ ਜਿਹਨੇ ਕਹਿੰਦਾ ਗੇਤੀ ਲਾ ਲਈ ਉਹਦੀ ਵਧੀਆ ਨਿਸਰ ਆਈ। ਉਹ ਕਰੂੰਗਾ ਕਿਆ ਦੱਸ, ਟਕੌੜਾ ਤਾਂ ਕਿਸੇ ਪਾਸੇ ਨੂੰ ਨਹੀਂ ਹੈਗਾ।
ਲੈ ਹੂੰ
ਆਪਾਂ ਜੇ ਕਹੀਏ ਐਤਕੀ ਜਦ ਮੈਂ ਸਤਾਰਾਂ ਤਰੀਕ ਨੂੰ ਲਾਈ, ਸਤਾਰਾਂ ਅਗਸਤ ਨੂੰ, ਉਹਨੂੰ ਵੀ ਹੈ ਉਹ ਜੁਲਾਈ ਨੂੰ,
ਇਹਨੇ ਇੰਨੀ ਲੇਟ ਲਾਈ ਹੈ ਚਰੀ ਵਾਲੇ ਚ ਨਾ ਜੁਲਾਈ ਨੂੰ। ਹਾਂ ਜੁਲਾਈ ਨੂੰ ਲਾਈ ਆ, ਅਗਸਤ ਨੂੰ ਤਾਂ ਬਹੁਤ ਲੇਟ ਹੋ ਗਿਆ, ਅੱਜ ਤਾਂ ਪਿਛਲੇ ਮਹੀਨੇ ਲੰਘਿਆ ਹਲੇ।
ਹਾਂ ਜੁਲਾਈ ਨੂੰ, ਜੁਲਾਈ ਨੂੰ
ਜੁਲਾਈ ਨੂੰ ਸਤਾਰਾਂ ਜੁਲਾਈ ਨੂੰ ਲਾਈ।
ਲਾਈ ਲਾਈ ਹੈ।
ਸੰਗਰਾਂਦ ਤੇ ਉਹ
ਫੇਰ ਹੁਣ ਕਿਆ ਕਰ ਸਕਦੇ ਆ?
ਔਖਾ ਹੀ ਹੈ
ਹੁਣ ਮੀਂਹ ਚ ਬਿਨਾਂ ਮੀਂਹ ਤੋਂ ਨਿਸਰ ਰਹੀ ਉਹ ਨਾਲ ਵੀ
ਚਲੋ ਹੁਣ ਡੋਡੀ ਪੈ ਰਹੀ ਕਹਿੰਦਾ
ਉਹ ਹੁਣ ਦਾ ਚੱਕਰ ਹੀ ਨਹੀਂ ਕੋਈ, ਹੁਣ ਤਾਂ ਡੋਡੀ ਪੈਣੀ ਉਹ ਹੈ, ਡੋਡੀ ਬਥੇਰ ਪਾਣੀ ਵਾਲਾ ਲੇਟ ਮੈਂ ਜ਼ਿਆਦਾ ਪਾਉਂਦਾ ਬਾਈ, ਡੋਡੀ ਪੈਣੀ ਪੈਣੀ
ਪੈ ਰਹੀ ਟੁੱਟੀ
ਦਸ ਦਿਨ ਪਹਿਲਾਂ ਸਪਰੇਅ ਕਰ ਦਿੰਦਾ, ਫੇਰ ਵੀ ਕੋਸ਼ਿਸ਼ ਤਾਂ ਕਰ ਲੈਂਦੇ।
ਹੈ।
ਕਰੀਦਾ ਹੈ ਨਹੀਂ ਸਪਰੇ ਜਦ ਕੋਈ ਉਹ ਪੈਸਾ ਉਹਦੀ ਕਰੀ ਦੀ ਡੋਡੀ ਨਹੀਂ ਹੈ ਦੀ
ਜਿਹੜਾ ਜਿਹੜਾ ਫਾਰਮਾ
ਚੱਲ ਕੋਈ ਨਹੀਂ,
ਜੋ ਹੋ ਗਿਆ।
ਕਰੇ ਚੱਲਿਆ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ ਜੀ।